ਆਹ ਮਹੀਨਾ ਬਰਕਤ ਵਾਲਾ ਰਮਜ਼ਾਨ ਸ਼ਰੀਫ ਆਉਂਦਾ ਸੀ।
ਹਾਂਜੀ।
ਤੇ ਉਹ ਸਿੱਖ ਮੁਸਲਮਾਨਾਂ ਦੇ ਜਿਹੜੇ ਮੁਲਾਜ਼ਮ ਰੱਖੇ ਸਨ, ਉਹਨਾਂ ਨੂੰ ਮਹੀਨੇ ਦੀ ਤਨਖਾਹ ਪਹਿਲੇ ਦੇ ਦੇਣੀ।
ਅੱਛਾ।
ਤੇ ਛੁੱਟੀ ਕਰਾ ਦੇਣੀ ਉਹਨਾਂ ਦੀ।
ਸਹੀ।
ਵੀ ਇਹ ਤੁਹਾਡਾ ਮਹੀਨਾ ਇਬਾਦਤ ਦਾ ਹੈ, ਤੁਸੀਂ ਰੋਜ਼ੇ ਰੱਖੋ ਤੇ ਰਾਸ਼ਨ ਵੀ ਦੇਣਾ। ਉਹ ਇੱਥੋਂ ਕਾਹਨ ਸਿੰਘ ਵਾਲੇ ਜਿਹੜੇ ਹੈਗੇ ਸਨ ਨਾ ਸਿੱਖ ਵੱਡੇ ਜ਼ਿਮੀਂਦਾਰ, ਉਹ ਇਹਨਾਂ ਨੂੰ ਹੌਸਲੇ 'ਚ ਹੀ ਦੇ ਗਏ ਵੀ ਨਹੀਂ, ਆਪਾਂ ਇਕੱਠੇ ਰਹਿਣਾ। ਦੂਜਿਆਂ ਨੂੰ ਰੋਕਦੇ ਸਨ ਵੀ ਨਹੀਂ, ਵੀ ਇਹਨਾਂ ਖਿਦਮਤਾਂ ਕੀਤੀਆਂ ਨੇ ਆਪਣੀਆਂ ਤਾਂ ਆਪਾਂ ਇਹਨਾਂ ਨੂੰ ਮਾਰਨਾ ਨਹੀਂ।
ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ, ਅਸੀਂ ਆਪ ਸਭ ਦੇ ਨਾਲ ਪੁਰਾਣੇ ਪਿੰਡਾਂ ਦੀਆਂ ਕਹਾਣੀਆਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਜ਼ਿਲ੍ਹਾ ਪਾਕਪਤਨ ਦੇ ਪਿੰਡ ਕਾਹਨ ਸਿੰਘ। 1947 ਦੀ ਵੰਡ ਤੋਂ ਪਹਿਲਾਂ ਇਹ ਪਿੰਡ ਵੀ ਸਿੱਖਾਂ, ਮੁਸਲਮਾਨਾਂ ਤੇ ਹਿੰਦੂਆਂ ਦਾ ਸਾਂਝਾ ਪਿੰਡ ਸੀ, ਜੋ ਅੱਜ ਅਸੀਂ ਆਪ ਸਭ ਨੂੰ ਦਿਖਾਵਾਂਗੇ। ਪਿੰਡ ਕੋਟ ਕਾਹਨ ਸਿੰਘ, ਜੋ ਕਿ ਜ਼ਿਲ੍ਹਾ ਪਾਕਪਤਨ ਤੋਂ 40 ਮੀਲ ਦੇ ਪੰਧ ਤੇ ਹੈ, ਤੇ ਇਸ ਪਿੰਡ ਦੇ ਨਾਲ ਨਾਲ ਜਿਹੜੇ ਪਿੰਡ ਲੱਗਦੇ ਹਨ, ਉਹਨਾਂ ਵਿੱਚ ਕਬਰਪੱਟ, ਬੱਦੂਵਾਲਾ, ਮੌਜ਼ਾ ਭੇੜੇ। ਤੇ 1947 ਦੀ ਵੰਡ ਤੋਂ ਪਹਿਲਾਂ ਇਹ ਸਾਰੇ ਪਿੰਡ ਹੀ ਸਿੱਖਾਂ ਤੇ ਮੁਸਲਮਾਨਾਂ ਦੇ ਸਾਂਝੇ ਪਿੰਡ ਸਨ। ਤੇ ਜਿਸ ਸਰਦਾਰ ਦੇ ਨਾਮ ਤੇ ਇਹ ਪਿੰਡ ਹੈ, ਉਸੇ ਹੀ ਸਰਦਾਰ ਦੀ ਕਬਰ ਅੱਜ ਵੀ ਪਿੰਡ ਵਿੱਚ ਮੌਜੂਦ ਹੈ। ਤੇ ਕਬਰ ਕਾਹਨ ਸਿੰਘ ਦੇ ਨਾਲ ਹੀ ਇੱਥੇ ਇੱਕ ਸਕੂਲ ਹੈ, ਗੌਰਮਿੰਟ ਗਰਲਜ਼ ਪ੍ਰਾਇਮਰੀ ਸਕੂਲ Kahan Singh. 1947 ਦੀ ਵੰਡ ਤੋਂ ਪਹਿਲਾਂ ਪਿੰਡ ਵਿੱਚ ਕੋਈ ਸਕੂਲ ਵੀ ਨਹੀਂ ਸੀ। ਇਹ ਸਕੂਲ 1947 ਦੀ ਵੰਡ ਤੋਂ ਬਾਅਦ ਹੀ ਤਾਮੀਰ ਹੋਇਆ। ਤੇ ਪਿੰਡ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਕਿਹਾ ਜਾਂਦਾ ਹੈ ਕਿ ਪਿੰਡ ਦੇ ਵਿੱਚ ਪਹਿਲੇ ਕੁਝ ਦਰਵਾਜ਼ੇ ਮੌਜੂਦ ਸੀ, ਜਿਹੜੇ ਕੁਝ ਸਾਲ ਪਹਿਲਾਂ ਹੀ ਢੱਠ ਗਏ। 1947 ਦੀ ਵੰਡ ਤੋਂ ਪਹਿਲਾਂ ਜਿੱਥੇ ਕੱਚੀ ਮਸੀਤ ਹੁੰਦੀ ਸੀ, ਉੱਥੇ ਇੱਕ ਮਸਜਿਦ ਮੌਜੂਦ ਹੈ, ਜਿਹਦੀ ਫਰੰਟ ਤੇ ਤੁਸੀਂ ਇਹ ਦੇਖ ਸਕਦੇ ਹੋ, ਅੱਜ ਵੀ ਉਹੀ ਪੁਰਾਣੀ ਚਿੱਤਰਕਾਰੀ ਸਾਨੂੰ ਦੇਖਣ ਨੂੰ ਮਿਲਦੀ ਹੈ। ਤੇ ਹੁਣ ਅਸੀਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ। ਅਸਲਾਮ ਅਲੈਕੁਮ ਜੀ।
ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ, ਅਲਹਮਦੁਲਿਲਾ।
ਨਾਮ ਕੀ ਆਪਣਾ ਜੀ?
ਹਾਜੀ ਨੂਰ ਅਹਿਮਦ।
ਤੇ ਵਾਲਿਦ ਸਾਹਿਬ ਦਾ?
ਮੀਆਂ ਅਬਦੁਲ ਸਲਾਮ।
ਠੀਕ। ਤੇ 1947 ਦੀ ਵੰਡ ਤੋਂ ਪਹਿਲਾਂ ਪੁਰਾਣੇ ਆਪਣੇ ਵੱਡੇ ਇੱਥੋਂ ਦੇ ਜੱਦੀ ਰਹਿਣ ਵਾਲੇ ਨੇ?
ਨਹੀਂ, ਇੰਡੀਆ ਚੋਂ ਆਏ ਸਨ।
ਇੰਡੀਆ ਤੋਂ ਕਿਹੜੇ ਕਿਹੜੇ, ਉੱਥੋਂ ਕਿਹੜੀ ਜਗ੍ਹਾ ਤੋਂ ਆਏ ਸੀ ਜੀ?
ਉਹ ਗਰਮੀਰ ਖੇੜਾ ਵੱਜਦਾ।
ਗਰਮੀਲ ਖੇੜਾ।
ਗਰਮੀਰ ਖੇੜਾ।
ਠੀਕ।
ਤਹਿਸੀਲ ਟਿੱਬੀ, ਜ਼ਿਲ੍ਹਾ ਗੰਗਾ ਨਗਰ।
ਸਹੀ। ਉੱਥੇ ਇਹ ਆਪਣੇ ਇਹ ਪਿੰਡ ਜਿਹੜਾ ਹੈਗਾ, ਇਹਦਾ ਨਾਮ ਕਾਹਨ ਸਿੰਘ?
ਚੱਕ ਕੋਟ ਕਾਹਨ ਸਿੰਘ।
ਚੱਕ ਕੋਟ ਕਾਹਨ ਸਿੰਘ।
ਹਾਂਜੀ।
ਠੀਕ।
ਇਹ ਹਿੰਦੂਆਂ ਦਾ ਪਿੰਡ ਸੀ।
ਅੱਛਾ।
ਸਿੱਖਾਂ ਦਾ ਯਾਨੀ ਕਿ।
ਸਿੱਖਾਂ ਦਾ।
ਇੱਕ ਇਸ ਦੇ ਨਾਂ ਇਹਦਾ ਪਿੰਡ ਦਾ ਛੋਟਾ ਜਿਹਾ ਇੱਥੇ ਚਾਹ ਪੈੜਾ ਕੰਬੋ ਕਾਹਨ ਸਿੰਘ ਅੱਡੇ ਤੇ, ਜਿੱਥੇ ਚੌਧਰੀ ਮਜੀਦ ਕੇ ਬੈਠੇ ਨੇ, ਉਹ ਸਿਰਫ ਦੋ ਘਰ ਸਨ ਉੱਥੇ।
ਠੀਕ। ਠੀਕ।
ਉਹ ਜਿਹੜਾ ਚਾਹ ਪੈੜਾ ਕੰਬੋ ਸੀ, ਉਹ ਵੀ ਸਿੱਖ ਸੀ। ਉਹ ਬਿਆਨਾ ਨਹੀਂ ਦਿੰਦਾ ਸੀ।
ਅੱਛਾ। ਸਹੀ।
ਯਾਨੀ ਕਿ ਇੱਕ ਜਿਹੜਾ ਸਾਰਿਆਂ ਤੋਂ ਵੱਡਾ ਇੱਕ ਬਦਮਾਸ਼ ਹੋਵੇ, ਉਹ ਆਪ ਨੂੰ ਆਪ ਜਾਣਦਾ ਹੋਵੇ ਤਾਂ ਦੂਜਿਆਂ ਨੂੰ ਆਖੇ ਮੈਂ ਤੁਹਾਨੂੰ ਕੀ ਜਾਣਨਾ।
ਹਾਂਜੀ ਹਾਂਜੀ। ਤੇ ਹੋਰ ਮਤਲਬ ਕਦੇ ਕੋਈ ਗੱਲ ਸੁਣੀ ਹੋਵੇ ਉਹਦੇ ਬਾਰੇ ਵੀ ਇੱਥੇ ਕਿੰਦੀ ਨੰਬਰਦਾਰੀ ਸੀ?
ਬਸ ਜਿਹੜਾ ਇੱਥੋਂ ਦਾ ਇਹ ਸਿੱਖ ਲੰਬੜਦਾਰ ਸੀ ਨਾ, ਉਸ ਵਕਤ ਦੇ ਵਿੱਚ ਜਦੋਂ ਮੁਸਲਮਾਨ ਆਉਂਦੇ ਸਨ, ਯਾਨੀ ਕਿ ਨੌਕਰ ਉਹਨਾਂ ਦੇ ਮੁਸਲਮਾਨ ਵੀ ਹੈਗੇ ਸਨ।
ਹਾਂਜੀ। ਸਹੀ।
ਉਸ ਕਾਹਨ ਸਿੰਘ ਦੀ ਇੰਡੀਆ ਦੇ ਵਿੱਚ ਸ਼ਹਿਰ ਹੈਗਾ, ਮਾਰਕੀਟਾਂ ਨੇ ਉਹ ਵੀ ਕਾਹਨ ਸਿੰਘ ਵਾਲੇ ਸਦੀਂਦੀਆਂ ਨੇ।
ਅੱਛਾ। ਸਹੀ।
ਉਹ ਆਏ ਸਨ, ਪਤਾ ਨਹੀਂ ਤਕਰੀਬਨ ਕੋਈ 20-25 ਸਾਲ ਹੋ ਗਏ, ਆਵਦਾ ਪਿੰਡ ਵੇਖਣ।
ਠੀਕ।
ਉਸ ਵੇਲੇ ਉਹਨਾਂ ਫਿਰ ਦੱਸਿਆ ਸਾਨੂੰ ਵੀ ਇਹ ਕਾਹਨ ਸਿੰਘ ਸਾਡੇ ਦਾਦੇ ਦੇ ਨਾਂ ਹੈ।
ਅੱਛਾ।
ਉਹਦਾ ਨਾਂ ਵੀ ਕਾਹਨ ਸਿੰਘ ਸੀ।
ਠੀਕ।
ਠੀਕ ਹੈ, ਉਹ ਪਿੱਛਾਂ ਸੀ।
ਅੱਛਾ।
ਯਾਨੀ ਕਿ ਲੋਟ ਦੌਰ ਤੋਂ ਨਾ, ਯਾਨੀ ਕਿ ਕੋਈ ਇੱਧਰ ਆਪਣੇ ਮਿਸਾਲ ਮੁਸਲਮਾਨ ਇੱਧਰ ਵੀ ਬੈਠੇ ਨੇ, ਉੱਧਰ ਵੀ।
ਹਾਂਜੀ ਹਾਂਜੀ।
ਉਹਨਾਂ ਦਾ ਜਿਹੜਾ ਵਡੇਰਾ ਸੀ ਕਾਹਨ ਸਿੰਘ ਵਾਲਾ, ਉਹ ਉੱਥੇ ਸੀ। ਆਹ ਪਿੰਡ ਉਹਦੇ ਆਦੇ ਨਾਂ ਦਾ ਬੰਨਿਆ ਸੀ।
ਅੱਛਾ। ਠੀਕ।
ਬਸ ਉਹ ਮੁੜ ਕਾਹਨ ਸਿੰਘ ਵਾਲਿਆਂ ਦੀ ਮਾਰਕੀਟ ਵੀ ਉੱਥੇ ਵੱਜਦੀ ਹੈ।
ਠੀਕ।
ਜਾਂ ਸਿੱਖ ਸੀ ਜਾਂ ਹਿੰਦੂ ਸੀ, ਜੋ ਵੀ ਹੈ, ਉਹਨੇ ਕੀ ਕੰਮ ਕੀਤਾ, ਆਹ ਮਹੀਨਾ ਬਰਕਤ ਵਾਲਾ ਰਮਜ਼ਾਨ ਸ਼ਰੀਫ ਆਉਂਦਾ ਸੀ।
ਹਾਂਜੀ।
ਤੇ ਉਹ ਸਿੱਖ ਮੁਸਲਮਾਨਾਂ ਦੇ ਜਿਹੜੇ ਮੁਲਾਜ਼ਮ ਰੱਖੇ ਸਨ, ਉਹਨਾਂ ਨੂੰ ਮਹੀਨੇ ਦੀ ਤਨਖਾਹ ਪਹਿਲੇ ਦੇ ਦੇਣੀ।
ਅੱਛਾ।
ਤੇ ਛੁੱਟੀ ਕਰਾ ਦੇਣੀ ਉਹਨਾਂ ਦੀ। ਵੀ ਇਹ ਤੁਹਾਡਾ ਮਹੀਨਾ ਇਬਾਦਤ ਦਾ, ਤੁਸੀਂ ਰੋਜ਼ੇ ਰੱਖੋ ਤੇ ਰਾਸ਼ਨ ਵੀ ਦੇਣਾ।
ਸਹੀ। ਸਹੀ।
ਮਹੀਨੇ ਦਾ ਉਹਨੇ ਰਾਸ਼ਨ ਵੀ ਦੇਣਾ। ਤੇ ਜਿਹੜੇ ਬਾਕੀ ਹਿੰਦੂ ਕਰਾਰ ਸਿੱਖ ਉਹਦੇ ਨੌਕਰ ਸਨ, ਉਹਨਾਂ ਤੋਂ ਕੰਮ ਲੈਂਦਾ ਰਿਹਾ। ਜਦੋਂ ਉਹਨੇ ਈਦ ਆਦਿ ਪੜ੍ਹ ਲੈਣੀ, ਉਦੋਂ ਉਹਨੇ ਆਪੇ ਕੰਮ ਤੇ ਆ ਜਾਣਾ।
ਸਹੀ। ਸਹੀ।
ਫਿਰ ਉਹਨੂੰ ਜਿਹੜੇ ਵੇਲੇ ਮੁਸਲਮਾਨ ਕੁਰਾਨ ਪਾਕ ਪੜ੍ਹਦੇ ਸਨ, ਜਿਸ ਵੇਲੇ ਮੁਸਲਮਾਨ ਕੁਰਾਨ ਪੜ੍ਹਦੇ ਸਨ, ਉਹ ਜਿਹੜਾ ਇੱਥੋਂ ਦਾ ਉਹ ਲੰਬੜਦਾਰ ਸੀ ਸਿੱਖ, ਉਹ ਕੰਨ ਲਾ ਕੇ ਸੁਣਦਾ ਸੀ।
ਹਾਂਜੀ। ਠੀਕ।
ਜਿਸ ਵੇਲੇ ਸੁਣਦਾ ਸੁਣਦਾ ਅੱਲਾਹ ਤਾਲਾ ਦਾ ਇਹ ਕਰਮ ਹੋਇਆ, ਉਹਦੇ ਦਿਲ 'ਚ ਕੋਈ ਰਹਿਮ ਪਿਆ, ਅੱਲਾਹ ਤਾਲਾ ਨੇ ਉਹਨੂੰ ਮੁਸਲਮਾਨ ਕਰ ਦਿੱਤਾ। ਕਿਵੇਂ ਹੋਇਆ? ਉਹ ਜੀ ਕੁਰਾਨ ਪੜ੍ਹਨ ਲੱਗ ਪਿਆ।
ਸਹੀ।
ਜਿਹੜੇ ਸਾਡੇ ਉਦੋਂ ਦੇ ਮੁਸਲਮਾਨ ਜਿਹੜੇ ਹੈਗੇ ਸਨ, ਇਮਾਮ ਮਸਜਿਦ ਸੀ, ਮਾਫ ਕਰਨਾ ਜੀ, ਉਹ ਕੁਰਾਨ ਪੜ੍ਹਦਾ ਰਿਹਾ।
ਹਾਂਜੀ ਹਾਂਜੀ। ਸਹੀ, ਮਤਲਬ ਕੁਰਾਨ ਪਾਕ ਪੜ੍ਹਦਾ ਹੁੰਦਾ ਸੀ।
ਉਹ ਪੜ੍ਹਦਾ ਰਿਹਾ।
ਸਹੀ।
ਦੂਏ ਹਿੰਦੂਆਂ ਕਰਾਰ ਸਿੱਖ ਮੁਸਲਮਾਨਾਂ ਨੇ, ਦੂਏ ਕਾਫਰਾਂ ਨੇ ਇਤਰਾਜ਼ ਦੂਇਆਂ ਨੂੰ ਕੀਤਾ ਵੀ ਇਹ ਯਾਰ ਮੁਸਲਮਾਨ ਹੋ ਗਿਆ। ਉਹ ਦੇਹ ਨੂੰ ਉਹਨਾਂ ਦੀ ਆਵਦਾ ਪੂਜਾ ਪਾਠ ਕੀਤਾ ਕਰੇ ਉਹਨਾਂ ਦੇ ਮੁਤਾਬਕ ਵੇਖ ਤੇ ਰਾਤ ਨੂੰ ਕੁਰਾਨ ਪੜ੍ਹਦਾ ਸੀ।
ਸਹੀ।
ਇਵੇਂ ਕੰਮ ਚੱਲਦਾ ਚੱਲਦਾ ਜਿੱਥੋਂ ਫੌਤ ਹੋਇਆ ਨਾ ਜੀ, ਤੇ ਉਹ ਸਾਰੇ ਉਹ ਹਿੰਦੂ ਤੇ ਸਿੱਖ ਉਹ ਜਿਹੜੇ ਆਏ ਉਹਨੂੰ ਸਾੜਨ ਵਾਸਤੇ। ਆਹ ਸ਼ੋਰੀ ਵਾਲਾ ਖੂਹ ਵੱਜਦਾ ਜਿੱਥੋਂ ਆ ਈਦਗਾਹ ਬਣੀ ਖੜੀ, ਉਹ ਪਿੱਪਲ ਖੜਾ।
ਹਾਂਜੀ ਹਾਂਜੀ।
ਇਹ ਖੂਹ ਪੁਰਾਣਾ ਹਿੰਦੁਸਤਾਨ ਦੇ ਵਕਤ ਦਾ, ਇਹ ਵਗਦਾ ਸੀ ਬਲਦਾਂ ਨਾਲ।
ਠੀਕ।
ਇਹਨਾਂ ਨਾਂ ਸ਼ੋਰੀ ਵਾਲਾ ਖੂਹ।
ਠੀਕ।
ਸਮਝ ਆ ਗਈ? ਪੁਰਾਣੇ ਵਕਤ ਦਾ।
ਸਹੀ।
ਅਸੀਂ ਇਸ ਤੇ ਬਲਦਾਂ ਨਾਲ ਉਹ ਕੀ ਜਦੋਂ ਬਲਦ ਖੂਹ ਚੱਲਦਾ ਸੀ, ਅਸੀਂ ਝੂਟੇ ਵੀ ਲੈਂਦੇ ਸੀ ਉੱਤੇ ਬਹਿ ਰਹਿਣਾ ਗਾਦੀ ਦੇ, ਯਾਨੀ ਕਿ ਚੱਲਦਾ ਰਿਹਾ।
ਠੀਕ।
ਇੱਕ ਇੱਥੇ ਆ ਖੂਹ ਖੜਾ ਹੈ ਮੀਆਂ ਅਨਵਰ ਖਾਨ ਦਾ, ਲਬਾਣਾ ਸਾਹਿਬ ਦੇ।
ਸਹੀ।
ਇਹ ਨਾਈਆਂ ਵਾਲਾ ਖੂਹ ਵੱਜਦਾ ਸੀ ਪਹਿਲੇ, ਇੱਥੇ ਨਾਈ ਵਸਦੇ ਸਨ।
ਠੀਕ।
ਉਹ ਮੁੜ ਰਕਬਾ ਵੇਚ ਵੂਚ ਗਏ, ਛੱਡ ਫੱਟ ਗਏ। ਮੁੜੇ ਅੱਧਾ ਰਕਬਾ, ਯਾਨੀ ਕਿ ਰਕਬਾ ਸਾਰਾ ਮੇਰੇ ਚਾਚੇ ਦਾ ਹੀ ਸੀ, ਕਾਹਨ ਸਿੰਘ ਕੁੱਲੋਂ, 9 ਮਰਬੇ ਰਕਬਾ।
ਸਹੀ।
ਤੇ ਜਿਹਦੇ ਚ ਉਹ ਇੱਥੋਂ ਦਾ ਵੀ ਹਿੱਸੇਦਾਰ ਸੀ। ਮੁੜੋ ਜਿਵੇਂ ਜਿਵੇਂ ਰਕਬਾ ਪੈਂਦਾ ਗਾ, ਨਾਲ ਨਾਲ ਖੂਹਾਂ ਤੇ ਉਹਨਾਂ ਦੇ।
ਅੱਛਾ, ਗੈਰ ਮੁਸਲਿਮ ਫਿਰ ਕੀ ਇਹਨਾਂ ਨੂੰ ਸਾੜਨ ਆਏ ਸੀ ਕਿ ਕਿਵੇਂ? ਤੁਸੀਂ ਗੱਲ ਦੱਸਦੇ ਪਏ ਸੀ, ਕੀ ਗੱਲ ਦੱਸ ਰਹੇ ਜੋ ਫੌਤ ਹੋਇਆ ਉਹ ਕਾਹਨ ਸਿੰਘ?
ਹਾਂਜੀ, ਜਿਸ ਵੇਲੇ ਉਹ ਫੌਤ ਹੋਇਆ ਨਾ, ਤਾਂ ਹਿੰਦੂ ਸਿੱਖ ਆ ਗਿਆ ਜੀ ਉਹਨੂੰ ਸਾੜਨ ਵਾਸਤੇ।
ਹਾਂਜੀ।
ਮੁਸਲਮਾਨ ਉੱਠੀ ਇਹਨਾਂ ਕਿ ਨਹੀਂ, ਇਹ ਮੁਸਲਮਾਨ। ਉਹ ਆਖੇ ਹਿੰਦੂ ਸੇ ਵੀ ਹਿੰਦੂ ਹੈ ਨਾ। ਉਹਨਾਂ ਕਿਹਾ ਰਾਤੀ ਇਹ ਕੁਰਾਨ ਪੜ੍ਹਦਾ ਸੀ, ਆਦੇ ਪੁੱਛ ਲਓ ਇਹਨਾਂ ਤੋਂ, ਪੁੱਛ ਲਓ, ਮੰਨ ਗਏ। ਉਹਨਾਂ ਫਿਰ ਧੱਕੇ ਨਾਲ, ਉਸ ਮੁਸਲਮਾਨ ਥੋੜ੍ਹੇ ਸਨ ਤੇ ਹਿੰਦੂ ਜ਼ਿਆਦਾ ਹੋ ਗਏ, ਪਰ ਉਹਨਾਂ ਫਿਰ ਇਹਨੂੰ ਸਾੜਿਆ, ਅੱਗ ਹੀ ਨਾ ਲੱਗੀ।
ਅੱਛਾ। ਸਹੀ।
ਕੁਦਰਤ ਵੱਲੋਂ ਅੱਗ ਹੀ ਨਹੀਂ ਲੱਗੀ, ਉਹਨੂੰ ਸੇਕਾ ਹੀ ਨਹੀਂ ਪਹੁੰਚਿਆ।
ਠੀਕ। ਸਹੀ।
ਫਿਰ ਆ ਉਹਦੀ ਆ ਕਬਰ ਖੜੀ ਸਾਹਮਣੇ, ਆ ਕੋਠੀ ਖੜੀ ਨਾ ਜੀ, ਉਹ ਕੋਠੀ ਦੇ ਨਾਲ ਪੱਕੀ ਜਿਹੀ ਕਬਰ ਖੜੀ, ਉਹਦੇ ਉੱਤੇ ਕਬਰ ਦਫਨਾ ਦਿੱਤਾ।
ਹਾਂਜੀ। ਠੀਕ। ਮਤਲਬ ਅੱਜ ਵੀ ਉਹ ਪਿੰਡ ਦੇ ਵਿੱਚ ਹੀ ਮੌਜੂਦ ਹੈ।
ਯਾਨੀ ਕੋ ਕਾਹਨ ਸਿੰਘ ਦੀ ਆਉਂਦੇ ਨੇ ਉਹਨਾਂ ਦੇ ਹਿੰਦੂ ਸਿੱਖ ਜਿਹੜੇ ਵੀ ਸਨ।
ਹਾਂਜੀ। ਸਹੀ। ਅੱਛਾ, ਜਿਵੇਂ ਮਤਲਬ ਆਪਣੇ ਮੁਸਲਮਾਨ ਸੀ ਇੱਥੇ, ਹਿੰਦੂ, ਸਾਰੇ ਮਜ਼ਹਬ ਸੀ ਆਪਣੇ ਇੱਥੇ, ਮਸੀਤ ਤੇ ਇਹਨਾਂ ਨੇ ਕੋਈ ਆਪਦੀ ਇਬਾਦਤਗਾਹ ਵੀ ਬਣਾਈ ਹੋਈ ਸੀ?
ਇੱਥੇ ਕੋਈ ਨਹੀਂ ਸੀ।
ਇੱਥੇ ਕੋਈ ਨਹੀਂ ਸੀ ਇਬਾਦਤ।
ਆਦਾ ਘਰੇ ਹੀ ਜੋ ਕਰਦੇ ਸਨ, ਜਾਂ ਇੱਕੋ ਡੇਰਾ ਸੀ ਇੱਥੇ।
ਹਾਂਜੀ। ਅੱਛਾ।
ਉਹ ਡੇਰਾ ਹੁਣ ਮੇਰੇ ਭਤੀਜੇ ਕੋਲ ਹੈ।
ਠੀਕ।
ਯਾਨੀ ਕੋ ਢਾਹ ਤੋਂ ਉੱਥੇ ਘੋੜੇ ਛੋੜੇ ਬੱਝੇ ਖੜੇ ਨੇ ਉਹਨਾਂ ਦੇ। ਇੱਥੇ ਕੋਈ ਗੁਰਦੁਆਰਾ ਇੱਥੇ ਕੋਈ ਨਹੀਂ ਸੀ।
ਠੀਕ।
ਜਿਹੜੀ ਕੋਈ ਲੋਕ ਤੇ ਬਹਿ ਤੇ ਯਾਨੀ ਕਿ ਉਹ ਕਰਦੇ ਹੋ ਨਹੀਂ। ਉਹ ਹੁਣ ਹਿੰਦੂ ਸਿੱਖ ਇਹਨਾਂ ਦਾ ਪਿੰਡ ਸੀ, ਉਹ ਆਦੇ ਰੂਟੀਨ ਨਾਲ ਆਦੇ ਕਮਰੇ 'ਚ ਹੀ ਕਰਦੇ, ਆਬਦ ਕਰਦੇ ਸਨ।
ਮਤਲਬ ਸਾਰੇ ਆਪਦੀ ਆਪਦੀ ਇਬਾਦਤਗਾਹ ਆਪਣੀ। ਪਿੰਡ ਦੀ ਪੁਰਾਣੀ ਮਸਜਿਦ ਕਿਹੜੀ ਹੈ ਇੱਥੇ?
ਇੱਥੋਂ ਇੱਕੋ ਮਸਜਿਦ ਹੀ ਸ਼ੁਰੂ ਤੋਂ।
ਇਹ ਸ਼ੁਰੂ ਤੋਂ ਇਹੀ ਚੱਲਦੀ ਪਈ।
ਛੋਟੀ ਪਹਿਲੇ ਮਸਜਿਦ ਸੀ, ਦੋ ਗਾਰਡਨ ਦੀ ਛੋਟੀ ਜਿਹੀ ਜਗ੍ਹਾ ਸੀ।
ਠੀਕ। ਠੀਕ। ਠੀਕ।
ਮਨੋਂ ਮੌਲਵੀ ਹਾਜੀ ਮੁਹੰਮਦ ਚਿਰਾਗ, ਉਹ ਉੱਥੋਂ ਦਾ ਇਮਾਮ ਮਸਜਿਦ ਸੀ, ਯਾਨੀ ਕਿ ਹਿੰਦੁਸਤਾਨ ਚੋਂ ਆਇਆ ਤਾਂ ਇਮਾਮਤ ਉਹਨੇ ਸੰਭਾਲੀ।
ਸਹੀ।
ਉਹ 50-60 ਸਾਲ ਇਮਾਮਤ ਕਰ ਗਏ।
ਠੀਕ। ਇਹ ਸਕੂਲ ਵੰਡ ਤੋਂ ਪਹਿਲੇ ਦਾ ਹੀ ਕਿ ਹੁਣ ਹੀ ਕਿਤੇ ਬਣਿਆ?
ਜਿਹੜਾ ਇਹ ਸਕੂਲ ਕਾਹਨ ਸਿੰਘ ਪੈਟਰੋਲ ਪੰਪ ਦੇ ਨਾਲ ਖੜਾ ਹੈ, ਇਹ ਗੌਰਮੈਂਟ ਪ੍ਰਾਇਮਰੀ ਸਕੂਲ ਇਹ ਸਾਡੇ ਲਬਾਣੇ ਜਗ੍ਹਾ ਦਿੱਤੀ ਹੈ, ਉੱਥੇ ਤਿਆਰ ਹੋ ਗਈ।
ਹਾਂਜੀ। ਅੱਛਾ,
ਜਦੋਂ ਲੋੜ ਜੋੜ ਪੈਂਦੀ ਹੈ, ਰਕਬਾ ਇਸਤੇਮਾਲ ਚ ਆਇਆ ਸਾਡੇ, ਉੱਥੇ ਕੋਈ ਮਰਲੇ ਵੱਧ ਗਏ, ਉਸ ਵੇਲੇ ਉਹ ਰਕਬਾ ਫਿਰ ਉਹਨਾਂ
ਮਤਲਬ ਕਿ ਉਸ ਤੋਂ ਬਾਅਦ ਬਣਿਆ, ਵੰਡ ਤੋਂ ਬਾਅਦ ਸਕੂਲ, ਪਹਿਲੇ ਨਹੀਂ।
ਇਹ ਵੰਡ ਤੋਂ ਬਾਅਦ ਬਣਿਆ, ਇਹ ਪਹਿਲੇ ਦਾ ਨਹੀਂ, ਇਹ ਵੰਡ ਤੋਂ ਬਾਅਦ ਬਣਿਆ।
ਠੀਕ।
ਆਹ ਪ੍ਰਾਇਮਰੀ ਸਕੂਲ ਲੜਕੀਆਂ ਦਾ ਹੈ, ਇਹ ਹਾਜੀ ਮੁਹੰਮਦ ਅਦਰੀਸ ਨੇ ਜਗ੍ਹਾ ਦਿੱਤੀ ਫੀ ਸਬੀਲਿੱਲਾਹ, ਉਹ ਵੀ ਇਹ ਪਾਕਿਸਤਾਨ ਤੋਂ ਆ, ਯਾਨੀ ਕਿ ਹਿੰਦੁਸਤਾਨ ਤੋਂ ਪਹਿਲੇ ਦਾ ਨਹੀਂ, ਹੁਣ ਦਾ ਹੀ ਹੈ।
ਸਹੀ ਸਹੀ। ਤੇ ਆਪਣੇ ਨਾਲ ਨਾਲ ਕਿਹੜੇ ਪਿੰਡ ਵੱਜਦੇ ਨੇ ਇੱਥੇ?
ਇੱਥੋਂ ਇਹ ਜਿਹੜੇ ਨਾਲ ਨਾਲ ਇੱਥੋਂ ਤਾਂ ਜ਼ਿਲ੍ਹੇ ਉਕਾੜੇ 'ਚ ਵੱਧੂ ਵਾਲਾ, ਵੱਧੂ ਵਾਲਾ ਅੱਗੋਂ ਕਾਹਨ ਸਿੰਘ ਆ ਗਿਆ।
ਵੱਧੂਵਾਲ। ਠੀਕ।
ਕਾਹਨ ਸਿੰਘ ਦੇ ਨਾਲ ਮੌਜ਼ਾ ਬੇਲੇ, ਜਿੱਥੋਂ ਦਾ ਮੈਂ ਲੰਬੜਦਾਰ ਆ, ਰਿਹਾਇਸ਼ ਮੇਰੀ ਇੱਥੇ।
ਸਹੀ।
ਉਹ ਵੀ ਪਿੰਡ ਸਾਡਾ ਸੀ, ਇਹ ਵੀ ਸਾਡਾ, ਤੇ ਰਿਹਾਇਸ਼ ਸਾਡੀ ਮੁਲਬਾਨਾ ਦੀ ਸਾਰਿਆਂ ਦੀ ਇੱਥੇ ਹੋ ਗਈ।
ਠੀਕ
ਪਵਾਰ ਰਾਜਪੂਤ ਲਬਾਣਾ, ਦੂਏ ਇੱਕ ਦੋ ਘਰ ਉੱਥੇ ਰਹਿ ਗਏ, ਬਾਕੀ ਉਹ ਵੀ ਪਿੰਡ ਲਬਾਣਿਆਂ ਦੇ ਸੀ, ਇਹ ਵੀ ਸਾਡਾ ਸੀ।
ਠੀਕ।
ਤੇ ਉੱਥੋਂ ਦਾ ਮੈਂ ਬੇੜਿਆਂ ਦਾ ਮੈਂ ਲੰਬੜਦਾਰ ਆ, ਰਿਹਾਇਸ਼ ਮੇਰੀ ਇੱਥੇ।
ਤੇ ਉਹ ਪਿੰਡ ਇਹ ਜਿਹੜੇ ਸਿੱਖਾਂ ਦਾ ਸੀ ਕਿ ਮੁਸਲਮਾਨਾਂ ਦਾ ਸੀ ਪਹਿਲੇ ਜੀ?
ਉਹ ਵੀ ਸਿੱਖ ਮੁਸਲਮਾਨ ਇਕੱਠੇ ਹੀ, ਜਿਵੇਂ ਹੁਣ ਆਪਣੇ ਇੱਥੇ ਜਾਂ ਹਿੰਦੁਸਤਾਨ 'ਚ ਨੇ, ਇੱਕ ਪਿੰਡ 'ਚ ਇੱਕ ਕੌਮ ਨਹੀਂ ਬੈਠੀ।
ਠੀਕ।
ਹਿੰਦੁਸਤਾਨ ਦੇ ਵਿੱਚ ਵੀ ਸਿੱਖ, ਮੁਸਲਮਾਨ, ਈਸਾਈ, ਯਹੂਦੀ, ਉਰਾਂ ਪਰਾਂ ਸਾਰੇ ਇੱਕ ਮੁਕਾਮੀ ਜਿਵੇਂ ਬੈਠੇ ਨੇ, ਉਵੇਂ ਹੀ ਇੱਥੇ ਨੇ।
ਹਾਂਜੀ ਹਾਂਜੀ। ਠੀਕ। ਸਹੀ। ਅੱਛਾ, ਇੱਕ ਅੱਗੇ ਕਿਹੜਾ ਪਿੰਡ ਦਾ ਸੀ ਤੁਸੀਂ?
ਅੱਛਾ, ਇਹ ਮੌਜ਼ਾ ਬੇਡੇ ਤੋਂ ਅੱਗੇ ਜੀ ਆ ਗਿਆ ਇੱਧਰ ਬੈਲਗੰਜ, ਤੇ ਬੇਡਿਆਂ ਤੋਂ ਅੱਗੇ ਸਟਾਪ ਆਣਾ ਫੈਜ਼ਪੁਰ ਮੁਨਸ਼ੀਆਂ, ਉਹ ਅੱਗੇ ਮੁਨਸ਼ੀਆਂ ਪਿੰਡ ਹੈ।
ਹਾਂਜੀ।
ਉਸ ਤੋਂ ਅੱਗੇ ਪੈਂਡੀ ਚਿਸ਼ਤੀਆਂ, ਉਸ ਤੋਂ ਅੱਗੇ ਫਜ਼ਲਗੜ੍ਹ।
ਠੀਕ।
ਉਹ ਬੱਸ ਸਟਾਪ ਆਰਾ ਸਟਾਪ ਤੇ ਦਿੰਦਾ, ਉਹ ਫਜ਼ਲਗੜ੍ਹ ਨੂੰ ਗਈ।
ਸਹੀ
ਇੱਧਰ ਆਰਮੀ ਦਾ ਰਕਬਾ ਆ ਗਿਆ, ਆਰਮੀ ਬੈਲਗੰਜ, ਆਰਮੀ ਸਟੱਡ ਫਾਰਮ ਬੈਲਗੰਜ,
ਸਹੀ। ਇਹ ਵੀ ਸਾਰੇ ਮਿਕਸ ਸੀ ਸਿੱਖਾਂ, ਹਿੰਦੂਆਂ, ਮੁਸਲਮਾਨ ਸਾਰੇ ਵੀ, ਕੋਈ ਇਹ ਨਹੀਂ ਕਿ ਮੁਸਲਮਾਨਾਂ ਦਾ ਪਿੰਡ ਸੀ ਸ਼ੁਰੂ ਤੋਂ ਜਿਹੜਾ
ਸਾਰਾ ਕੁਝ ਮਿਕਸ। ਹਾਂ, ਇੱਕ ਯਾਨੀ ਕਿ ਇੱਕ ਯਾਨੀ ਕਾਹਨ ਸਿੰਘ ਲਾ ਲਓ ਤੁਸੀਂ ਵੀ ਕੁੱਲੋ ਮਕਾਨ ਸਿੰਘ ਚ ਮੁਸਲਮਾਨ ਨਹੀਂ ਸਨ, ਹਿੰਦੂ ਤੇ ਮੁਸਲਮਾਨ ਸਾਰੇ ਇਕੱਠੇ ਰਹੇ ਉਸ ਵਕਤ 'ਚ।
ਠੀਕ।
ਜਿਸ ਉਹ ਲੁੱਟ ਜੁੜ ਪਈ, ਉਹ ਉਧਰ ਨਿਕਲ ਗਿਆ, ਮੁੜ ਪਿਛਾਂ ਸਾਰੇ ਮੁਸਲਮਾਨ ਇੱਥੇ ਬਹਿ ਗਏ।
ਸਹੀ। ਅੱਜ ਵੀ ਮਤਲਬ ਕਿ ਕੋਈ ਇਹਨਾਂ ਜੋ ਪਿੰਡ ਵੇਖਣ ਆਉਂਦਾ ਜਿਹੜੇ ਪਿੰਡ ਤੋਂ ਗਏ ਕੋਈ?
ਇਹ ਕੋਈ ਤਕਰੀਬਨ 15-20 ਸਾਲ ਤੋਂ, 15-20 ਸਾਲ ਹੋ ਗਏ ਸਨ। ਮੀਆਂ ਬਲਾਲ ਖਾਂ ਮੇਰਾ ਮਾਮੂ, ਉਹ ਜੀਂਦਾ ਸੀ, ਉਦੋਂ ਆਏ ਸਨ ਲਾਹੌਰ ਤੋਂ, ਲਾਹੌਰੋਂ ਸਿੱਧੇ ਉੱਥੋਂ ਪੁਲਿਸ ਲਈ ਨਾਲ ਸਰਕਾਰੀ ਕੋਟੇ ਤੇ ਆਏ ਆ, ਪਿੰਡ ਪੁੰਡ ਸਾਰੀ ਜਗ੍ਹਾ ਵੇਚ ਕੇ ਵਾਪਸ ਗਏ ਚਲੇ ਸਨ।
ਠੀਕ। ਸਹੀ। ਤੇ ਇਹ
ਯਾਨੀ ਕਿ ਕੋਈ ਜਗ੍ਹਾ ਉਹਨਾਂ ਇੱਥੇ ਪੱਟੀ ਨਹੀਂ ਵੀ ਮਿਸਾਲ ਹੈ ਵੀ ਆਹ ਸਾਡੀ ਜੀ ਜਗ੍ਹਾ ਅਸੀਂ ਪੱਟਣੇ ਆ, ਇਹ ਕੰਮ ਨਹੀਂ ਹੋਇਆ।
ਸਹੀ, ਮਤਲਬ ਅਕਸਰ ਲੋਕ ਜਾਂਦੇ ਨਾ ਆਪਦੀਆਂ ਕਿਤੇ ਮਾਨਤਾ ਲਗਾਈਆਂ, ਕੋਈ ਚੀਜ਼ਾਂ ਲਗਾਈਆਂ, ਉਵੇਂ ਉਹਨਾਂ ਨੇ ਕੁਛ ਨਹੀਂ ਸਿਰਫ।
ਯਾਨੀ ਕਿ ਉਹ ਇੱਥੇ ਆਏ ਨੇ, ਸਿਰਫ ਉਹ ਆਦੇ ਬਜ਼ੁਰਗ ਦੀ ਕਬਰ ਤੇ ਗਏ, ਬਸ ਉੱਥੇ ਉਹਨਾਂ ਆਦੀ ਪੂਜਾ ਪਾਠ ਕੀਤੀ, ਉਵੇਂ ਵਾਪਸ ਹਟੇ ਤਾਂ ਪਿੰਡ ਦਾ ਯਾਨੀ ਕਿ ਇੱਥੇ ਮੀਆਂ ਬਲਾਲ ਖਾਨ ਦੇ ਉੱਥੇ ਹੀ ਬੈਠੇ ਰਹੇ, ਹੋਰ ਕਿਧਰੇ ਨਹੀਂ ਗਏ।
ਸਹੀ ਸਹੀ। ਇਹ ਪਿੰਡ ਫਿਰ ਸਾਰਾ ਕੱਚਾ ਹੀ ਸੀ?
ਇਹ ਸਾਰਾ ਕੱਚਾ ਸੀ।
ਠੀਕ।
ਜਿਹੜੇ ਪੁਰਾਣੇ ਦੋ ਤਿੰਨ ਹੈ ਨੇ ਗੇਟ ਇੱਥੇ ਖੜੇ ਪੁਰਾਣੇ, ਉਹ ਹੁਣ ਢਹਿ ਢੂ ਗਏ, ਨਵੀਆਂ ਇੱਟਾਂ ਸਾਰੀਆਂ, ਉਹ ਇੱਟ ਦੇ ਜੇ ਕੋਈ ਡਿੱਗੀ ਤਾਂ ਮਿਸਤਰੀ ਤੋਂ ਜੀ ਲੱਗੀ ਨਹੀਂ।
ਬਿਲਕੁਲ ਇਸ ਤਰ੍ਹਾਂ ਹੀ।
ਹੈਂ ਜੀ, ਉਹਨਾਂ ਫਿਰ ਢਾਹ ਤੇ ਫਿਰ ਉਹ ਜਿਹੜੀ ਇੱਟਾਂ ਪੁਰਾਣੀਆਂ ਸਨ, ਉਹਨਾਂ ਦੀ ਰੋੜੀ ਵੀ ਨਹੀਂ ਬਣ ਸਕੀ, ਇੰਨੀ ਟਾਈਟ ਤੇ ਸਖਤ ਉਹ ਇੱਟ ਸੀ।
ਠੀਕ।
ਰੋੜੀ ਕੁੱਟਣਾ ਛੱਡ ਗਿਆ ਸੀ ਵੀ ਮੈਥੋਂ ਇਹ ਰੋੜੀ ਨਹੀਂ ਕੁੱਟੇਗੀ।
ਠੀਕ। ਤੇ ਹੁਣ ਵੀ ਪਿੰਡ 'ਚ ਕੋਈ ਆਪਣੀ ਕਬਰ ਤੋਂ ਇਲਾਵਾ ਪੁਰਾਣੀ ਨਿਸ਼ਾਨੀ ਹੋਏਗੀ ਕਿ ਸਿਰਫ ਕਬਰ ਹੀ ਹੈ?
ਬਸ ਹੁਣ ਪੁਰਾਣੀ ਨਿਸ਼ਾਨੀ ਤਾਂ ਜਾਂ ਕਬਰ ਹੈ।
ਠੀਕ।
ਤੇ ਜਾਂ ਯਾਨੀ ਕਿ ਸਾਡੀ ਪੁਰਾਣੀ ਮਸਜਿਦ ਖੜੀ ਬਸ।
ਠੀਕ। ਆਪਣੇ ਪਿੰਡ 'ਚ ਕੋਈ ਮੇਲਾ ਲੱਗਦਾ ਪੁਰਾਣਾ?
ਪੁਰਾਣਾ ਮੇਲਾ ਇੱਥੇ ਪੀਰ ਮਨਜ਼ੂਰ ਦੇ ਵਾਲਦ ਸਾਹਿਬ ਕਰਾਉਂਦੇ ਸਨ। ਉਹਨਾਂ ਦੇ ਵਾਲਦ, ਆਦੇ ਵਾਲਦ ਦਾ, ਯਾਨੀ ਕਿ ਪੀਰ ਮਨਜ਼ੂਰ ਅਹਿਮਦ ਬੋਦਲੇ ਦੇ ਵਾਲਦ ਪੀਰ ਗੁਲਾਮ ਅਹਿਮਦ ਬੋਦਲਾ, ਉਹ ਆਦੇ ਬਜ਼ੁਰਗਾਂ ਦਾ ਹਿੰਦੁਸਤਾਨ ਚੋਂ ਫੌਤ ਹੋਏ, ਉੱਥੇ ਹੀ ਉਹਨਾਂ ਦਾ ਮਜ਼ਾਰ ਹੈ। ਇਹ ਨਹੀਂ ਪਤਾ ਉਹਨਾਂ ਦਾ ਨਾਂ ਕੀ ਹੈ ਤੇ ਉਹਨਾਂ ਦਾ ਮੇਲਾ ਉਹ ਇੱਥੇ ਕਰਾਉਂਦੇ ਸਨ।
ਸਹੀ, ਵੀ ਉਹ ਹੈ ਉੱਥੇ ਸੀ ਲੇਕਿਨ ਮੇਲਾ ਇੱਥੇ ਮਤਲਬ ਵੰਡ ਤੋਂ ਪਹਿਲੇ ਤਾਂ ਇੱਥੇ ਕੋਈ ਮੇਲਾ ਆਪਣੇ ਨਹੀਂ ਹੈਗਾ?
ਮੇਲਾ ਉਹ ਇੱਥੇ ਕਰਾਉਂਦੇ ਸਨ। ਨਹੀਂ, ਵੰਡ ਤੋਂ ਪਹਿਲੇ ਦਾ ਆਦ ਪੀਰ ਸਾਇਦ ਜਲਾਲ ਚਿਸ਼ਤੀ।
ਤੇ ਆਪਣੇ ਆਲੇ ਦੁਆਲੇ ਵਾਲੇ ਪਿੰਡਾਂ 'ਚ? ਹਾਂਜੀ।
ਬਾਬਾ ਫਰੀਦ ਦੀ ਔਲਾਦ ਆ ਬੈਠੇ ਨੇ ਬੈਲਗੰਜ ਦੇ ਨਾਲ, ਇਹਨਾਂ ਦਾ ਮੇਲਾ ਤਿੰਨ ਚਾਰ ਮੇਲੇ ਇੱਥੇ ਲੱਗਦੇ ਨੇ।
ਜੀ ਜੀ।
ਇੱਕ ਮੇਲਾ ਬੈਲਗੰਜ ਦੇ ਵਿੱਚ ਲੱਗਦਾ ਹੈ, ਯਾਨੀ ਕਿ ਪੁਰਾਣੇ ਬਜ਼ੁਰਗਾਂ ਦੇ ਨਾਂ ਦਾ।
ਠੀਕ। ਠੀਕ। ਸਹੀ। ਤੇ ਇਹ ਜਦੋਂ ਆਪਣਾ ਪਿੰਡ ਵੇਖਣ ਆਏ, ਇਹਨਾਂ ਨੇ ਕਿਸੇ ਦਾ ਨਾਮ ਨਹੀਂ ਲਿਆ ਕਿ ਸਾਡੇ ਵੱਡਿਆਂ ਦਾ ਕਿਸੇ ਮੁਸਲਮਾਨ ਦੇ ਨਾਲ, ਫਲਾਣੇ ਦੇ ਨਾਲ ਤਅੱਲਕ ਸੀ, ਜਾਂ ਐਵੇਂ ਕਿਸੇ ਨੂੰ ਮਿਲਣ ਦੀ, ਜਾਂ ਹੁੰਦਾ ਨਾ ਵੀ ਆਪਦੇ ਵੱਡਿਆਂ ਦਾ ਨਾਮ ਸੁਣੇ ਹੁੰਦੇ ਨੇ।
ਨਹੀਂ, ਉਹ ਵੇਖੋ ਨਾ, ਇਹ ਨਾ ਵੀ ਜਿਹੜੇ ਹੁਣ ਅਸੀਂ ਇੱਥੋਂ ਹਿੰਦੁਸਤਾਨ 'ਚ ਜਾਈਏ, ਮਿਸਾਲ ਵੀ ਸਾਡੇ ਰਿਸ਼ਤੇਦਾਰ ਬੈਠੇ ਨੇ,
ਹਾਂਜੀ। ਠੀਕ।
ਤੇ ਹੁਣ ਅਸੀਂ ਉੱਥੇ ਹਿੰਦੂਆਂ ਦਾ ਕਿਵੇਂ ਯਾਦ ਕਰਨਾ, ਅਸੀਂ ਉਹ ਵੇਖੇ ਹੀ ਨਹੀਂ।
ਬਿਲਕੁਲ ਬਿਲਕੁਲ।
ਕਿਉਂ ਲੁੱਟ ਦੁੱਟ ਪਈ, ਮੇਰਾ ਵਾਲਦ ਸਾਹਿਬ ਤੇ ਮੇਰਾ ਚਾਚਾ, ਮੇਰੀ ਦਾਦੀ, ਦੋ ਮੇਰੀਆਂ ਭੂਈਆਂ ਸਨ, ਉਹ ਛੋਟੇ ਛੋਟੇ ਲੈ ਕੇ ਇੱਧਰ ਪਾਕਿਸਤਾਨ ਆ ਗਏ।
ਠੀਕ।
ਉਸੇ ਮੇਰੇ ਵਾਲਦ ਤੇ ਮੇਰੇ ਚਾਚੂ ਦੀ ਛੋਟੇ ਸਨ।
ਠੀਕ। ਤੇ ਇਹ ਇਸ ਪਿੰਡ ਦੇ ਵਿੱਚ ਜਦੋਂ ਮਤਲਬ ਐਲਾਨ ਹੋਇਆ ਹਿੰਦੁਸਤਾਨ ਤੇ ਪਾਕਿਸਤਾਨ ਬਣ ਗਿਆ, ਇੱਥੋਂ ਦੀ ਕੋਈ ਗੱਲ ਸੁਣਨ ਆਈ ਕਿ ਇੱਥੇ ਪਿੰਡ 'ਚ ਕੋਈ ਲੜਾਈ ਝਗੜਾ, ਕੋਈ ਫਸਾਦ?
ਨਹੀਂ ਨਹੀਂ, ਇੱਥੋਂ ਦੇ ਜਿਸ ਲੁੱਟ ਦੁੱਟ ਪਈ ਨਾ, ਬਜ਼ੁਰਗ ਸੁਣਾਉਂਦੇ ਨੇ, ਬਸ ਇੱਥੋਂ ਦੇ ਜਿਹੜੇ ਹੈਗੇ ਸਨ, ਉਹ ਜਿਹੜਾ ਉਹਨਾਂ ਨੇ ਮਾਲ ਮੱਤਾ ਆਦਾ ਚਾਵਣਾ ਸੋ ਲੈ ਕੇ ਨਿਕਲ ਗਏ, ਨਿਕਲ ਗਿਆ ਸਿੱਖਾਂ ਨੂੰ, ਯਾਨੀ ਕਿ ਇੱਥੋਂ ਪਿੰਡ 'ਚ ਨਾ ਹੋਈ।
ਹਾਂਜੀ। ਵੀ ਆਪਦਾ ਆਪਦਾ ਚੱਲ ਗਏ ਸਕੂਨ ਨਾਲ, ਵੀ ਪਿੰਡ ਦੇ ਵਿੱਚ ਕੋਈ ਲੜਾਈ ਝਗੜਾ, ਕੋਈ ਫਸਾਦ ਨਹੀਂ।
ਕਿਉਂ ਪਿੰਡ ਸਾਰਾ ਮੁੜ ਵੇਖਣਾ, ਇੱਕ ਬੰਦਾ ਹੁਣ ਆ ਮੇਰੇ ਕੋਲ ਬੈਠੇ ਨੇ, ਮੇਰੇ ਬੇਲੀ ਨੇ।
ਠੀਕ ਹੋ। ਹਾਂਜੀ।
ਅੱਛਾ, ਹੁਣ ਇਹ ਖੋਖਰ ਸਾਹਿਬ ਨੇ, ਮੈਂ ਪਵਾਰ ਰਾਜਪੂਤ ਲਬਾਣਾ, ਹੁਣ ਇੱਥੋਂ ਲੁੱਟ ਦੁੱਟ ਪੈਂਦੀ, ਮੈਂ ਇਹਨੂੰ ਕੁੱਟਣ ਖਲੋ ਜਾ ਬੈਠ ਹੈ ਤਾਂ ਮੇਰਾ ਬੇਲੀ, ਮੇਰਾ ਵਜੂਦ ਹੀ ਨਹੀਂ ਕੰਮ ਕਰੇਗਾ, ਇਹਨੂੰ ਮੈਂ ਧੱਕਾ ਦੇਵਾਂ।
ਹਾਂਜੀ। ਬਿਲਕੁਲ।
ਕਿਉਂ ਲੁੱਟ ਦੁੱਟ ਤਾਂ ਕੁਦਰਤ ਵੱਲੋਂ ਪਏਗੀ। ਉਹ ਆਪੋ ਆਪ ਦਾ ਸਮਾਨ, ਉਹ ਇੱਥੋਂ ਕਾਹਨ ਸਿੰਘ ਵਾਲੇ ਜਿਹੜੇ ਹੈਗੇ ਸਨ ਸਿੱਖ ਵੱਡੇ ਜ਼ਿਮੀਂਦਾਰ, ਉਹ ਇਹਨਾਂ ਨੂੰ ਹੌਸਲੇ 'ਚ ਹੀ ਦੇ ਗਏ ਵੀ ਨਹੀਂ ਆਪਾਂ ਇਕੱਠੇ ਰਹਿਣਾ।
ਸਹੀ।
ਦੂਜਿਆਂ ਨੂੰ ਰੋਕਦੇ ਸਨ ਵੀ ਨਹੀਂ, ਵੀ ਇਹਨਾਂ ਖਿਦਮਤਾਂ ਕੀਤੀਆਂ ਨੇ ਆਪਣੀਆਂ, ਤਾਂ ਆਪਾਂ ਇਹਨਾਂ ਨੂੰ ਮਾਰਨਾ ਨਹੀਂ।
ਸਹੀ।
ਉਹ ਆਦੀ ਜਗ੍ਹਾ ਛੱਡ ਤੇ ਗਏ। ਉਸੇ ਸਾਰਾ ਕਾਹਨ ਸਿੰਘ ਹੈਗਾ ਹੀ ਕੱਚਾ ਸੀ, ਤੇ ਜਿਹੜੇ ਪੁਰਾਣੇ ਤੇ ਸਿੱਖ ਬੈਠੇ ਸਨ ਉਹਨਾਂ ਦੇ ਵੀ ਮਕਾਨ ਕੱਚੇ ਸਨ।
ਠੀਕ। ਠੀਕ।
ਯਾਨੀ ਕਿ ਇੱਥੇ ਕੋਈ ਪੱਕੀ ਕੋਠੀ ਜਿਵੇਂ ਮੇਰੀ ਉਹਨਾਂ ਪਾਈ ਖੜੀ ਏ, ਇਵੇਂ ਕੋਠੀ ਕਿਸੇ ਦੀ ਵੀ ਕੋਈ ਨਹੀਂ ਸੀ।
ਹਾਂਜੀ। ਹਾਂਜੀ, ਐਵੇਂ ਨਹੀਂ ਸੀ। ਬਸ ਬੂਹੇ ਸ਼ੂਹੇ ਬਣੇ ਹੁੰਦੇ ਸੀ ਜਿਵੇਂ।
ਜਾਂ ਬੂਹਾ ਬਾ ਗੇਟ ਆ ਜਿਹੜਾ ਹੈਗਾ ਪੱਕਾ ਗਰਾਜ ਬਣਿਆ ਹੋਇਆ, ਤੇ ਪਿੱਛੇ ਸਾਰੀਆਂ ਕੰਮ ਕੱਚੇ ਸਨ।
ਹਾਂਜੀ। ਠੀਕ ਠੀਕ। ਸਹੀ। ਹੋਰ ਦੱਸੋ ਆਪਣੇ ਪਿੰਡ ਬਾਰੇ ਜਿਹੜੀ ਤੁਹਾਨੂੰ ਗੱਲ ਯਾਦ ਹੋਵੇ, ਕੋਈ ਸੁਣੀ ਗਈ।
ਨਹੀਂ, ਬਸ ਇਹ ਬੇਲੀਆਂ ਦੇ ਹਿਸਾਬ 'ਚ ਤੇ ਹੀ ਹੈ।
ਹਾਂਜੀ। ਠੀਕ ਠੀਕ ਹੋ ਗਿਆ। ਬੜੀ ਮਿਹਰਬਾਨੀ ਜੀ, ਬਹੁਤ ਸ਼ੁਕਰੀਆ ਤੁਸੀਂ ਸਾਨੂੰ ਟਾਈਮ ਦਿੱਤਾ।
ਹਾਂਜੀ, ਨੌਕਰ ਗੁਲਾਮ ਤੁਹਾਡਾ ਜੀ।
ਅੱਜ ਅਸੀਂ ਤੁਹਾਨੂੰ ਪਿੰਡ ਦਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਤਨ ਦਾ ਪਿੰਡ ਕੋਟ ਕਾਹਨ ਸਿੰਘ। ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।